ਕੱਲ ਇੱਕ ਪਿੰਡ ਸਾਡਾ ਹੈਗਾ ਕਬੇਲੀ, ਉਸ ਕਬੇਲੀ ਪਿੰਡ ਦੇ ਵਿੱਚ ਇੱਕ ਫੰਕਸ਼ਨ ਕੀਤਾ ਜਾ ਰਿਹਾ ਸੀਗਾ।
ਨੀਚੇ ਰੱਖ ਥੋੜਾ ਜਿਹਾ ਕਾਕਾ ਲੋਗੋ
ਅ, ਸਾਰੀਆਂ ਪਾਰਟੀਆਂ ਸਾਰੀਆਂ ਸਾਰੀਆਂ ਥਾਵਾਂ ਤੇ ਇੱਕ ਫੰਕਸ਼ਨ ਕਰਦੀਆਂ ਨੇ।
ਨੀਚੇ ਕਰ ਲੈ।
ਇੱਕ ਆਮ ਆਦਮੀ ਦੇ ਦੇਵ ਮਾਨ ਜੀ ਐਮਐਲਏ ਸਾਹਿਬ ਜਾ ਕੇ ਉੱਥੇ ਫੰਕਸ਼ਨ ਕਰ ਰਹੇ ਸੀਗੇ ਤੇ ਉਸ ਫੰਕਸ਼ਨ ਦੇ ਵਿੱਚ ਇੱਕ ਵਿਅਕਤੀ ਨੇ ਖੜੇ ਹੋ ਕੇ ਸਵਾਲ ਕੀਤਾ, ਕਿਉਂਕਿ ਇਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਸਾਨੂੰ ਸਵਾਲ ਕਰਿਆ ਕਰੋ। ਸੋ ਲੋਕਾਂ ਨੇ ਸਵਾਲ ਕੀਤਾ ਕਿ ਤੁਸੀਂ ਚਾਰ ਸਾਲ ਦੀ ਸਰਕਾਰ ਚਲਾਈ ਹੈ। ਇੱਕ ਵਿਅਕਤੀ ਨੇ ਕਿਹਾ ਤੇ ਇਹ ਭਾਸ਼ਣ 'ਚ ਆਪਣੇ 'ਚ ਕਹਿ ਰਹੇ ਸੀ ਕਿ ਅਸੀਂ ਕੱਚੇ ਮਕਾਨਾਂ ਨੂੰ ਇੰਨੇ ਪੈਸੇ ਦੇ ਦਿੱਤੇ, ਆਹ ਚੀਜ਼ ਨੂੰ ਇੰਨੇ ਦੇ ਦਿੱਤੇ, ਇੰਨੇ ਦੇ ਦਿੱਤੇ। ਇੱਕ ਵਿਅਕਤੀ ਉੱਠ ਕੇ ਖੜਾ ਹੋਇਆ ਕਿ ਜਿਹੜਾ ਗਰੀਬ ਆਦਮੀ ਜਿਹਦਾ ਘਰ ਢਹਿ ਗਿਆ ਸੀਗਾ ਪਿਛਲੀ ਬਰਸਾਤਾਂ 'ਚ, ਤੇ ਉਸ ਵਿਅਕਤੀ ਨੇ ਕਿਹਾ ਕਿ ਮੈਨੂੰ ਮੇਰੇ ਘਰ ਦਾ ਕੋਈ ਪੈਸਾ ਮਿਲਿਆ ਨਹੀਂ, ਸੋ ਮੇਰੇ ਜਿਹੜੇ ਮੈਂ ਕਰਜ਼ਾ ਚੁੱਕ ਕੇ ਆਪਣਾ ਘਰ ਬਣਾ ਲਿਆ ਜਾਂ ਲੋਕਾਂ ਤੋਂ ਮੰਗ ਕਰਕੇ ਘਰ ਘਰ ਬਣਾਇਆ। ਸੋ ਇਸ ਗੱਲ ਨੂੰ ਲੈ ਕੇ ਜਿਹੜੇ ਐਮਐਲਏ ਸਾਹਿਬ ਦੇ ਸਪੋਰਟਰ ਸੀਗੇ ਤੇ ਉਹ ਉਸ ਬੰਦੇ ਨਾਲ ਧੱਕਾ ਮੁੱਕੀ ਹੋਣੀ ਸ਼ੁਰੂ ਹੋ ਗਈ। ਸੋ ਇਸ ਕਰਕੇ ਐਮਐਲਏ ਸਾਹਿਬ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਹੀ ਵਿਅਕਤੀਆਂ ਨਾਲ, ਉਹਨਾਂ ਦੇ ਗਨਮੈਨਾਂ ਨਾਲ ਜਾਂ ਉਹਨਾਂ ਦੇ ਬੰਦਿਆਂ ਨਾਲ ਉਸ ਬੰਦੇ ਦੀ ਗੱਲਬਾਤ ਹੋਈ। ਸੋ ਉੱਥੋਂ ਹੀ ਦੋ ਬੰਦਿਆਂ ਦੇ, ਇੱਕ ਪਿੱਛੇ ਖੜਾ ਸੀਗਾ ਜਿਹੜਾ, ਉਹਨੇ ਵੀ ਕਹਿ ਦਿੱਤਾ ਕਿ ਤੁਹਾਡੀ ਸਰਕਾਰ ਜਿਹੜੀ ਸਾਲ ਛੇ ਮਹੀਨਿਆਂ ਦੀ ਗੱਲ ਹੈ। ਸੋ ਇਸ ਕਰਕੇ ਉਹ ਭੜਕ ਕੇ ਭੜਕ ਕੇ ਉਹਨਾਂ ਦੇ ਦੋਵਾਂ ਦੇ ਫੋਨ ਜਿਹੜੇ ਸੀਗੇ ਉਹਨਾਂ ਦੇ ਕਿਸੇ ਵਿਅਕਤੀ ਨੇ ਆਪਣੇ ਹੱਥ ਵਿੱਚ ਫੜ ਕੇ ਉਹ ਲੈ ਗਏ, ਕਿਉਂਕਿ ਉਹ ਵੀਡੀਓ ਬਣਾ ਰਹੇ ਸੀਗੇ। ਜਿਵੇਂ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਵੀਡੀਓ ਬਣਾ ਰਹੇ ਸੀਗੇ। ਵੀਡੀਓ ਤੋਂ ਘਬਰਾ ਕੇ ਉਹਨਾਂ ਨੇ ਫੋਨ ਜਿਹੜੇ ਸੀਗੇ ਉਹਨਾਂ ਦੇ ਆਪਣੇ ਕੋਲ ਲੈ ਕੇ ਚਲੇ ਗਏ। ਸੋ ਐਸਐਚਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਮੈਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਫੋਨ ਜਿਹੜੇ ਨੇ ਉਹ ਟਰੇਸ ਕਰਕੇ ਅਸੀਂ ਸਾਨੂੰ ਤੁਹਾਨੂੰ ਦੇ ਦਾਂਗੇ।
ਤੁਸੀਂ ਕੀ ਐਪਲੀਕੇਸ਼ਨ ਦਿੱਤੀ ਹੈ ਜੀ ਹੁਣ?
ਅਸੀਂ ਐਪਲੀਕੇਸ਼ਨ ਇਹ ਦਵਾਈ ਹੈ ਕਿ ਸਾਡੇ ਝਗੜਾ ਜਿਹੜਾ ਹੋਇਆ, ਜੇ ਤਾਂ ਉਹ ਦੂਜੀ ਪਾਰਟੀ ਕਰਨਾ ਚਾਹੂਗੀ ਤਾਂ ਅਸੀਂ ਉਹਦੇ ਬਰਾਬਰ ਆ ਜਾਂਗੇ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਲੈਕਸ਼ਨ ਜਿਹੜਾ ਉਹ ਸ਼ਾਂਤੀ ਰਹਿਣਾ ਚਾਹੀਦਾ, ਪੀਸਫੁਲ ਰਹਿਣਾ ਚਾਹੀਦਾ, ਕਿਉਂਕਿ ਲੋਕਾਂ ਦੀ ਚੋਣ ਹੈ, ਲੋਕਾਂ ਨੇ ਲੜਨੀ ਹੈ ਤੇ ਲੋਕਾਂ ਨੂੰ ਵੋਟਾਂ ਪੈਣੀਆਂ।
ਲਾਲ
ਸੋ ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਜਿਹੜੇ ਮੋਬਾਈਲ ਆ ਉਹ ਸਾਨੂੰ ਵਾਪਸ ਦੇ ਦਿੱਤੇ ਜਾਣ। ਪਰ ਐਸਐਚਓ ਸਾਹਿਬ ਨੇ ਦੋ ਤਿੰਨ ਦਿਨ ਦਾ ਕਿਹਾ ਕਿ ਮੈਂ ਦੋ ਤਿੰਨ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਮੋਬਾਈਲ ਟਰੇਸ ਕਰਾ ਕੇ ਵਾਪਸ ਕਰਾ ਦਾਂ।
ਲਾਲਕਾ ਸਾਹਿਬ, ਜਿਵੇਂ ਕਕਰਾਲੇ ਵੀ ਇੱਕ ਕਿਸਾਨਾਂ ਨੇ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਪਰ ਐਮਐਲਏ ਸਾਹਿਬ ਉੱਥੇ ਨਹੀਂ ਪਹੁੰਚੇਗੇ।
ਉਹ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਦੇਖੋ, ਸਰਕਾਰਾਂ ਨੂੰ ਲੋਕ ਬਹੁਤ ਕੁਝ ਕਹਿੰਦੇ ਨੇ, ਐਮਐਲਏ ਸਾਹਿਬ ਆਪਣਾ ਸਮਾਂ ਸਮਾਂ ਭੁੱਲ ਗਏ ਕਿ ਜਦੋਂ ਇੱਥੇ ਸਾਈਕਲ ਤੇ ਫਿਰਦੇ ਸੀਗੇ ਤੇ ਕਿਹੜੇ ਕਿਹੜੇ ਵਿਅਕਤੀ ਨੂੰ ਕੀ ਕੀ ਸ਼ਬਦ ਬੋਲਦੇ ਹੁੰਦੇ ਸੀ। ਕਿਸੇ ਨੂੰ ਚੋਰ ਸੰਬੋਧਨ ਕਰਕੇ ਬੋਲਦੇ ਸੀ, ਕਿਸੇ ਨੂੰ ਕੁਛ ਸੰਬੋਧਨ ਕਰਕੇ ਬੋਲਦੇ ਸੀ। ਅੱਜ ਉਹਨਾਂ ਨੂੰ ਜੇ ਕੋਈ ਬੰਦਾ ਸਵਾਲ ਕਰਦਾ ਤਾਂ ਉਹਨਾਂ ਨੂੰ ਇੰਨਾ ਚਿੜ ਆਉਂਦੀ ਹੈ ਕਿ ਮੈਂ ਤਾਂ ਜਿਵੇਂ ਇੱਥੇ ਦਾ ਮਹਾਰਾਜਾ ਹੁੰਦਾ, ਤੁਸੀਂ ਮੈਨੂੰ ਸਵਾਲ ਕਿਉਂ ਕਰਦੇ ਹੋ? ਤੇ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਣਾ ਧੀਰਜ ਖੋਣ ਦਾ ਮੈਨੂੰ ਜੋ ਲੱਗਦਾ ਕਿ ਖੋ ਚੁੱਕੇ। ਅੱਜ ਇੱਕ ਪਿੰਡ ਦੇ ਵਿੱਚ ਅਗੇਤੀ ਦੇ ਵਿੱਚ ਵੀ ਹੋ ਗਿਆ, ਕੱਲ੍ਹ ਤੁਸੀਂ ਦੱਸਦੇ ਹੋ ਕਿ ਇੱਥੇ ਇੱਥੇ ਵੀ ਹੋ ਗਿਆ, ਕਕਰਾਲੇ ਵੀ ਹੋ ਗਿਆ, ਹੋਰ ਵੀ ਇੱਕ ਦੋ ਪਿੰਡਾਂ ਦੇ ਵਿੱਚ ਖਬਰਾਂ ਨੇ ਕਿ ਇੱਦਾਂ ਐਮਐਲਏ ਸਾਹਿਬ ਆਪਣੇ ਆਪੇ ਤੋਂ ਬਾਹਰ ਹੋ ਕੇ ਇੱਦਾਂ ਦੀਆਂ ਗੱਲਾਂ ਕਰਦੇ ਨੇ।
ਉਹ ਤੁਹਾਡੇ ਤੇ ਆਰੋਪ ਲਾਉਂਦੇ ਨੇ ਜੀ, ਉਹ ਕਹਿੰਦੇ ਨੇ ਵੀ ਲਾਲਕਾ ਸਾਹਿਬ ਝਾੜੂ ਦਾ ਪਹਿਲਾਂ ਪ੍ਰਚਾਰ ਕਰਦੇ ਸੀ, ਅੱਜ ਅਕਾਲੀ ਦਲ ਚੋਂ ਬਹੁਤ ਜ਼ਿਆਦਾ ਹਰ ਇੱਕ ਸਟੇਜ ਤੇ ਪਿੰਡਾਂ 'ਚੋਂ ਆਰੋਪ ਲਾ ਰਹੇ ਤੁਹਾਡੇ ਤੇ ਜੀ।
ਝਾੜੂ ਦਾ ਪ੍ਰਚਾਰ ਮੈਂ, ਮੇਰੀ ਗੱਲ ਸੁਣੋ, ਮੈਂ ਆਪਣੀ ਪਾਰਟੀ ਨਾਲ ਜਦੋਂ ਰੁੱਸਿਆ ਸੀਗਾ ਤੇ ਵੀਹ ਦਿਨ ਲਈ ਰੁੱਸਿਆ ਸੀਗਾ ਤੇ ਇਸ ਐਮਐਲਏ ਨੂੰ ਵੀ ਪਤਾ, ਮੈਂ ਕਿਹਾ ਸੀਗਾ ਕਿ ਮੈਂ ਤੁਹਾਡੀ ਪਾਰਟੀ 'ਚ ਨਹੀਂ, ਮੈਂ ਤਾਂ ਸਿਰਫ ਆਪਣਾ ਗੁੱਸਾ ਲਾਹੁਣਾ ਸੀਗਾ ਤੇ ਮੇਰੀ ਪਾਰਟੀ ਨੇ ਮੈਨੂੰ ਗਲਵੱਕੜੀ ਪਾ ਲਈ ਤੇ ਮੈਂ ਆਪਣੀ ਪਾਰਟੀ 'ਚ ਵਾਪਸ ਮੁੜ ਗਿਆ, ਕਿਉਂਕਿ ਇਹਨਾਂ ਨੇ ਮੈਨੂੰ ਬਥੇਰੇ ਲਾਲਚ ਦਿੱਤੇ, ਤੁਹਾਨੂੰ ਚੇਅਰਮੈਨ ਪੋਲੂਸ਼ਨ ਕੰਟਰੋਲ ਬੋਰਡ, ਤੁਹਾਨੂੰ ਐਮਪੀ ਦੀ ਸੀਟ ਫਲਾਣੀ ਢਿਮਕੀ।
ਜੀ ਸਰ। ਜੀ।
ਮੈਂ ਕਿਹਾ ਮੈਨੂੰ ਤੁਹਾਡੀ ਕੋਈ ਵੀ ਚੀਜ਼ ਨਹੀਂ ਚਾਹੀਦੀ, ਕਿਉਂਕਿ ਮੈਨੂੰ ਤੁਹਾਡੇ ਸਿਸਟਮ ਤੋਂ ਅਲਰਜੀ ਆ। ਤੁਹਾਨੂੰ ਕੋਈ ਨਾ ਕੰਮ ਕਰਨਾ ਆਉਂਦਾ, ਨਾ ਕੰਮ ਕਰਨ ਦਾ ਤੇ ਨਾ ਲੋਕਾਂ ਦੀ ਤੁਸੀਂ ਸੈਟੀਸਫਾਈ ਕਰਾ ਸਕਦੇ। ਮੇਰੀ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ, ਮੈਂ ਆਪਣੇ ਹਲਕੇ ਦਾ ਦਸ ਸਾਲ ਹਲਕਾ ਇੰਚਾਰਜ ਰਿਹਾ ਤੇ ਤਿੰਨ ਸੌ ਸੱਤ ਕਰੋੜ ਰੁਪਏ ਮੈਂ ਇਸ ਹਲਕੇ 'ਚ ਖਰਚ ਕੀਤਾ। ਹਲਕੇ ਦੇ ਲੋਕ ਮੇਰੇ ਨਾਲ ਨੇ ਤੇ ਮੈਂ ਆਪਣੀ ਪਾਰਟੀ 'ਚ ਆਪਣੀ ਪਾਰਟੀ ਨਾਲ ਖੜਾ। ਸੋ ਬੁਖਲਾਹਟ ਦੀਆਂ ਗੱਲਾਂ ਜਿਹੜੀਆਂ ਨੇ ਉਹ ਜ਼ਿਆਦਾ ਠੀਕ ਨੇ।
ਠੀਕ।
ਧੰਨਵਾਦ ਜੀ।
ਇਹ ਕੱਲ ਜੀ ਕਿਤੇ MLA ਸਾਹਿਬ ਕਿਸੇ ਪਿੰਡ ਗਏ ਹੋਣੇ। ਹੁਣ ਚਾਰ ਸਾਲ ਦੀ ਕਾਰਗੁਜ਼ਾਰੀ ਦਾ ਬੰਦਾ ਪੁੱਛਦਾ ਤਾਂ ਹੈ ਉਹਨਾਂ ਨੂੰ। ਕਿਸੇ ਨੇ ਕਿਸੇ ਨੇ ਸਵਾਲ ਕੀਤਾ ਹੋਣਾ ਕਿ ਜੀ ਜਿਹੜੇ ਤੁਸੀਂ ਇੱਥੇ ਸਪੀਚਾਂ ਦੇ ਰਹੇ ਹੋ ਕਿ ਪੈਸੇ ਆ ਗਏ, ਨਹੀਂ ਆਏ, ਸਾਡੇ ਕੋਲੇ ਤਾਂ ਪਹੁੰਚੇ ਕੋਈ ਨਹੀਂ। ਉੱਥੇ MLA ਸਾਹਿਬ, ਮੈਂ ਸੁਣਿਆ ਜੋ ਕਹਿੰਦੇ ਨੇ ਇਹ ਕਿ ਦਰਖਾਸਤ ਦਿੱਤੀ ਹੈ ਕਿ ਜੀ ਅਸੀਂ MLA ਸਾਹਿਬ ਭੜਕ ਗਏ। ਉਸ ਚੱਕਰ ਦੇ ਵਿੱਚ ਦੋ ਮੋਬਾਈਲ ਫੋਨ ਵੀ ਕਿਸੇ ਦੀ ਜੇਬ 'ਚ ਗਏ ਨੇ। ਸੋ ਉਹ ਅਸੀਂ ਦਰਖਾਸਤ ਦੇਣ ਆਏ ਆ ਕਿ ਜੀ ਇਹ ਐਡਾ ਧੱਕਾ ਸਾਡੇ ਨਾਲ ਨਾ ਕਰੋ, ਕਿ ਸਵਾਲ ਕਰਨਾ ਤਾਂ ਹਰੇਕ ਸਿਟੀਜ਼ਨ ਦਾ ਹੱਕ ਹੈ ਜੇ ਲੀਡਰ ਨਹੀਂ ਕੰਮ ਕਰਦਾ ਤਾਂ ਉਹਦਾ ਸਵਾਲ ਕਰਨਾ, ਜੇ ਕੰਮ ਕੀਤਾ ਤਾਂ ਫਿਰ ਉਹ ਲੀਡਰ ਜਵਾਬ ਦੇ ਦੇ ਕਿ ਯਾਰ ਐ ਨਹੀਂ ਤੇ ਜੋ ਕੁਝ ਤੁਸੀਂ ਕਹਿ ਰਹੇ ਹੋ ਗਲਤ ਹੈ।
ਜੀ।
ਪਰ ਉੱਥੇ ਇਹ ਹੱਥਾਪਾਈ ਹੋਈ ਹੈ, MLA ਸਾਹਿਬ ਦੇ ਨਾਲ ਉਹਨਾਂ ਦੇ ਮੌਜੂਦਗੀ 'ਚ ਹੋਈ ਹੈ, ਤੇ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਆਪਾਂ ਇਸ ਮਿਆਰ ਤੇ ਗਿਰੇ ਆਏ।
ਮਨੀ, ਕਿਹੜੇ ਪਿੰਡ ਦੀ ਘਟਨਾ ਹੈ?
ਨਹੀਂ ਮੰਨੀ ਜੀ, ਮੋਬਾਈਲ ਖੋਏ ਗਏ ਨੇ ਕਿ ਗਵਾਚੇ ਨੇ, ਕੀ ਗੱਲ ਅਸਲੀਅਤ ਕੀ ਆ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਖੋਏ ਖੋਏ ਗਏ ਨੇ, ਪਰ ਹੁਣ ਸਾਬਤ ਕਰਨਾ ਤਾਂ ਤਫਤੀਸ਼ ਹੋਊਗੀ, ਜਿਵੇਂ ਸਰਕਾਰ ਕਰਦੀ ਹੈ, ਪੁਲਿਸ
ਜੀ।
ਕਿਹੜੇ ਪਿੰਡ ਦੀ ਘਟਨਾ ਹੈ ਜੀ?
ਕਰਦੀ ਹੈ। ਐਪਲ ਦੇ ਫੋਨ ਨੇ, ਉਹ ਤਾਂ ਜਿਹੜਾ ਜਿਹੜਾ ਜੇਲ੍ਹ ਚ ਪਾ ਕੇ ਲੈ ਗਿਆ, ਸਾਨੂੰ ਤਾਂ ਪਤਾ ਕਿਹਨੇ ਪਾਏ ਨੇ।
ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਜੀ?
ਇੱਕ ਮੇਲੀ ਹੈ ਜੀ, ਇੱਕ ਮੇਲੀ ਹੈ।
ਅੱਛਾ।
ਉੱਥੇ ਦੇ ਸਰਪੰਚ ਸਾਹਿਬ ਦੇ ਘਰੋਂ ਬੀਬੀ ਜੀ ਮਾਤਾ ਜੀ ਲੜ ਰਹੇ ਨੇ ਇਲੈਕਸ਼ਨ ਬਲਾਕ ਸੰਮਤੀ ਦੀ। ਸੋ ਤਾਂ ਜ਼ਿਆਦਾ ਟਾਈ ਫਸੀ ਹੈ, ਕਿਉਂਕਿ ਹੁਣ ਘਬਰਾਹਟ ਹੈਗੀ ਹੈ ਸਰਕਾਰ ਦੇ ਸਾਰੀ ਆਲ ਓਵਰ।
ਸਰ ਸਰ ਜੇ ਤੁਹਾਨੂੰ ਪਤਾ ਜੀ, ਤੁਸੀਂ ਨਾਮ ਕਿਉਂ ਨਹੀਂ ਲੈ ਰਹੇ ਜੀ ਬੰਦੇ ਦਾ, ਵੀ ਕਿੰਨਾਂ ਨੇ ਫੜੇ ਨੇ ਜੀ ਮੋਬਾਈਲ?
ਤਫਤੀਸ਼ ਚਾਹੁੰਦੇ ਹੋ, ਤਫਤੀਸ਼ ਚਾਹੁੰਦੇ ਹੋ, ਮੈਂ ਮੈਂ ਕੰਪੀਟੈਂਟ ਅਥਾਰਟੀ ਨਹੀਂ ਹੈ।
ਜਿਨ੍ਹਾਂ ਦੇ ਮੋਬਾਈਲ ਹੈ, ਜਿਨ੍ਹਾਂ ਤੋਂ ਖੋਏ ਨੇ, ਉਹ ਕੀ ਕਹਿੰਦੇ ਨੇ ਜੀ?
ਉਹ ਤਾਂ ਦੇਖੋ ਮੌਕੇ ਤੇ ਉਹਨੇ ਕਹਿੰਦੇ ਅਸੀਂ ਤਾਂ ਦੇਖਿਆ ਜੀ ਐਕਸ ਵਾਈ ਜ਼ੈਡ ਨੂੰ ਜੇਲ੍ਹ ਚ ਪਾਉਂਦੇ
ਜੀ।
ਅੱਛਾ।
ਤੇ ਉਹ ਹੁਣ ਐਸਐਚਓ ਸਾਹਿਬ ਕਹਿੰਦੇ ਕਿ ਸਾਨੂੰ ਤਫਤੀਸ਼ ਕਰਨੀ ਪੈਣੀ ਹੈ।
ਹਾਂ।
ਕੀ ਸਰ ਦਬਾਅ ਪੈ ਰਿਹਾ ਜੀ ਇਸ ਚੀਜ਼ ਤੇ?
ਸੋ
ਨਹੀਂ ਸਰਕਾਰ।
ਦੇਖੋ, ਦਬਾਅ ਜਿੰਨਾ ਮਰਜ਼ੀ ਪੈ ਜੇ, ਮੋਬਾਈਲ ਫੋਨ ਹੈ, ਇਹ ਕੋਈ ਗਾਜਰ ਮੂਲੀ ਤਾਂ ਹੈ ਨਹੀਂ ਗੀ। ਮੋਬਾਈਲ ਫੋਨ ਤਾਂ ਹੁਣ ਤੁਹਾਨੂੰ ਪਤਾ, ਮੈਨੂੰ ਪਤਾ, ਲੋਕੇਸ਼ਨ ਟਰੇਸ ਹੋ ਜਾਂਦੀ। ਐਪਲ ਦਾ ਫੋਨ ਆ, ਉਹ ਤਾਂ ਸਵਿਚ ਆਫ ਵੀ ਟਰੇਸ ਹੋ ਜਾਂਦਾ। ਸੋ ਉਹ ਤਾਂ ਇੱਥੋਂ ਨਹੀਂ ਤਾਂ ਉੱਥੋਂ ਕੋਰਟ 'ਚੋਂ ਆਰਡਰ ਲੈ ਲਾਂਗੇ ਸਾਡੇ,
ਜਿਹੜੇ ਮੋਬਾਈਲ ਫੜੇ ਨੇ, ਕੋਈ ਉਹਦੇ 'ਚ ਵੀਡੀਓ ਚ ਨੇ, ਕੀ ਕਾਰਨ ਮੋਬਾਈਲ ਫੜੇ ਨੇ?
ਉਹ ਸਭ ਪਤਾ ਲੱਗੂਗਾ ਜੀ। ਨਾਲੇ ਆਈਫੋਨ ਦੇ ਤਾਂ ਲੌਕ ਲੱਗੇ ਹੁੰਦੇ ਨੇ, ਕਿਹੜਾ ਕੋਈ ਡਿਲੀਟ ਕਰ ਲੂਗਾ? ਸਭ ਕੁਝ ਪਤਾ ਲੱਗ ਜੂਗਾ। ਇਹ ਤਫਤੀਸ਼
ਕੀ ਮੰਗ ਕੀ ਕਰਦੇ ਹੋ ਲਾਸਟ ਤੁਸੀਂ ਹੁਣ ਵੀ ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹ ਕਹਿੰਦੇ ਕਿ ਇੱਕ ਤਾਂ ਇਲੈਕਸ਼ਨਾਂ ਸਾਫ਼ ਹੋ ਜਾਣ, ਕਿ ਜਿਹੜਾ ਹੁਣ ਦੇਖੋ ਮੈਂ ਤਾਂ ਹੁਣ ਪਿੰਡਾਂ ਚਾਰ ਪੰਜ ਦਿਨ ਦਾ ਘੁੰਮ ਰਿਹਾ, it's very clear ਕਿ ਜੀ ਅਗਲੇ ਸਰਕਾਰ ਅਕਾਲੀ ਦਲ ਦੀ, ਸੁਖਬੀਰ ਜੀ ਨੂੰ ਲੋਕ ਸੀਐਮ ਦੇਖਣਾ ਚਾਹੁੰਦੇ। ਇਹ ਹੁਣ ਇੱਕ ਇੱਕ ਘਬਰਾਹਟ ਜੀ ਹੋਈ ਵੀ ਆ। ਹੁਣ ਅੱਜ ਵੀ ਇੱਕ ਦੋ ਪਿੰਡਾਂ 'ਚ, ਮੈਂ ਨਾਂ ਨਹੀਂ ਲੈਂਦਾ, ਤੁਹਾਨੂੰ ਖਬਰ ਆ ਜੂਗੀ, ਇੱਕ ਦੋ ਪਿੰਡਾਂ 'ਚ ਹੋਰ ਰੌਲਾ ਪਿਆ। ਜਦੋਂ MLA ਸਾਹਿਬ ਜਾਂਦੇ ਨੇ, ਸਵਾਲ ਹੋ ਜਾਂਦਾ, ਲੋਕ ਗਲ ਪੈ ਜਾਂਦੇ। ਸੋ ਇਹ ਤਾਂ ਇੱਕ ਜਦੋਂ ਤੁਹਾਡੀ ਫੇਲਿਅਰ ਆਫ ਸਿਸਟਮ ਜਦੋਂ ਮੂਹਰੇ ਆਉਣ ਲੱਗ ਜਾਂਦੇ ਨਾ, ਉਦੋਂ ਫਿਰ ਇਹ ਚੀਜ਼ਾਂ ਆਉਣ ਲੱਗ ਜਾਂਦੀਆਂ ਨੇ। ਸੋ ਇਹ ਹੁਣ ਹੌਲੀ ਹੌਲੀ ਕਰਕੇ ਜਦੋਂ ਸਰਕਾਰ ਨੂੰ ਲੱਗ ਗਿਆ ਪਤਾ ਕਿ ਜੀ ਅਸੀਂ ਜਾਣ ਵਾਲੇ ਆ, ਹੁਣ ਉਹ ਘਬਰਾਹਟ 'ਚ ਨੇ। ਸੋ ਇਹ ਚੱਲੀ ਜਾਣ ਦਾ ਕੋਈ ਗੱਲ ਨਹੀਂ, ਅਸੀਂ ਐਸਐਚਓ ਸਾਹਿਬ ਨੇ ਸਾਡੇ ਨਾਲ ਚੰਗਾ ਕੋਆਪਰੇਟ ਕੀਤਾ ਹੈਗਾ।
ਮਾਨੀ ਸਾਹਿਬ, ਕਕਰਾਲੇ ਪਿੰਡ ਵੀ ਕੀ ਹੋਇਆ ਜੀ? ਕੁਝ ਹੋਇਆ ਕਕਰਾਲੇ ਪਿੰਡ?
ਕਕਰਾਲੇ ਦਾ ਮੈਨੂੰ ਆਈਡੀਆ ਮੈਨੂੰ ਇੰਨਾ ਪਤਾ ਨਹੀਂ, ਗੇਤੀ ਹੋਇਆ ਮੈਨੂੰ ਇੰਨਾ ਪਤਾ।
ਰੌਲਾ ਕਿਸ ਗੱਲ ਤੋਂ ਵਧਿਆ ਸੀ? ਰੌਲਾ ਕਿਸ ਗੱਲ ਤੋਂ ਵੱਡੇ ਵਧਿਆ ਸੀ ਜੀ ਜਿਹੜਾ ਇਹ?
ਰੌਲਾ ਤਾਂ ਵਧਿਆ ਸੀਗਾ ਜੀ, ਲੋਕਾਂ ਨੇ ਕਿਹਾ ਇਸ ਸਪੀਚ ਕਿਤੇ ਜੋ ਮੇਰੇ ਸੁਣਨ ਚ ਆਈ ਹੈ, ਦੇਖੋ ਮੈਂ ਉੱਥੇ ਸੀ ਨਹੀਂ, ਪਰ ਜੋ ਮੇਰੇ ਸੁਣਨ ਚ ਆਈ ਹੈ ਕਿ ਉੱਥੇ ਕਿਤੇ ਸਪੀਚ ਕਹਿੰਦੇ ਹੋਏ ਕਿ ਗਰੀਬਾਂ ਨੂੰ ਘਰ ਦੇ ਤੇ ਇਹ ਦੇਤਾ, ਕਿਸੇ ਗਰੀਬ ਨੇ ਖੜੇ ਹੋ ਕੇ ਕਹਿਤਾ ਜੀ ਸਾਨੂੰ ਤਾਂ ਮਿਲਿਆ ਨਹੀਂ, ਮੇਰੇ ਜਵਾਕ ਥੱਲੇ ਆ ਕੇ ਮਰਨ ਵਾਲੇ ਹੋ ਗਏ ਸੀਗੇ ਤੇ ਸਾਨੂੰ ਤਾਂ ਸਰਕਾਰ ਕੰਨੀਓਂ ਮਿਲਿਆ ਕੁਝ।
ਹੂੰ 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 ਹੂੰ
ਉੱਥੇ ਵੈਸਾਂ ਬੈਸੀ ਹੋ ਗਈ ਹੈ।
ਠੀਕ ਹੈ
ਫਿਰ ਜੋ ਸੁਣਿਆ ਕਿ ਗਨਮੈਨਾਂ ਨੇ ਜਾਂ ਕਿਸੇ ਹੋਰ ਨੇ, ਮੁਲਾਜ਼ਮਾਂ ਨੇ ਕੁਝ ਹੱਥਾਪਾਈ ਵੀ ਕੀਤੀ ਹੈ ਜਦੋਂ ਮੋਬਾਈਲ ਚੱਕੇ ਗਏ ਨੇ। ਸੋ ਇਹ ਗੱਲ ਹੋਈ ਹੈ।
ਕਿ ਉੱਥੇ ਰੌਲਾ ਗੋਲਾ ਹੋ ਗਿਆ, ਜਿਹਦੇ ਵਿੱਚ ਦੋ ਬੰਦਿਆਂ ਦੇ ਮੋਬਾਈਲ ਮਿਸਿੰਗ ਹੋ ਗਏ ਤੇ ਉਹ ਮੋਬਾਈਲ ਜਿਹੜੇ ਦੋਨੋਂ ਉਹਦੀ ਐਫ ਆਈ ਆਰ ਦੇਣ ਨੂੰ ਆਏ ਆ।
ਜੀ।
ਇਸ ਹੁਣ ਉੱਥੇ ਜਿਹੜੇ ਸੀਗੇ ਬੰਦੇ, ਉਹ ਐਗਜ਼ੈਕਟ ਕੰਡੀਸ਼ਨ ਤੁਹਾਨੂੰ ਦੱਸ ਸਕਦੇ ਨੇ ਵੀ ਕੀ ਹੋਇਆ, ਪਰ ਜਿਹੜਾ ਪਿੰਡਾਂ 'ਚ ਰੌਲਾ ਪਿਆ ਹੋਇਆ ਉਹਦੇ 'ਚ ਇਹ ਹੈ ਵੀ ਆਪ ਦੇ ਬੰਦਿਆਂ ਨੇ ਮੋਬਾਈਲ ਖੋਹ ਲਏ। ਹੁਣ ਐਸਐਚਓ ਸਾਹਿਬ ਤਫਤੀਸ਼ ਕਰਨਗੇ, ਕਰਕੇ ਇਹ ਚੀਜ਼ ਸਾਹਮਣੇ ਲਿਆਉਣਗੇ ਵੀ ਕਿਸੇ ਨੇ ਖੋਏ ਨੇ ਕਿ ਗੁੰਮ ਹੋਏ ਨੇ ਕਿ ਚੋਰੀ ਹੋਏ ਨੇ। ਉਸ ਲਈ ਆ ਕੇ ਅਰਜ਼ੀ ਸਾਰੇ ਦੇ ਕੇ ਚੱਲੇ ਆ। ਤੇ
ਕਿਸ ਨਾਮ ਤੇ ਤੁਸੀਂ ਦਿੱਤੀ ਹੈ ਜੀ ਐਪਲੀਕੇਸ਼ਨ?
ਕਿਹੜੇ ਫੋਨ ਸੀ?
ਐਪਲੀਕੇਸ਼ਨ ਫਿਲਹਾਲ ਤਾਂ ਮਿਸਿੰਗ ਦੀ ਦਿੱਤੀ ਹੈ ਜੀ, ਤੇ ਉਹ ਕਹਿੰਦੇ ਵੀ ਅਸੀਂ ਟਰੇਸ ਕਰਕੇ ਜਿਹਦੇ ਕੋਲ ਵੀ ਫੋਨ ਹੋਇਆ ਉਹਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਅੱਗੇ।
ਕਿਹਨਾਂ ਵੱਲੋਂ ਦਿੱਤੀ ਗਈ ਹੈ
ਦੇਖੋ, ਇਹਨਾਂ ਦਾ ਆਫੀਸਰਸ ਦਾ ਫਰਜ਼ ਬਣਦਾ ਜਿਹਨੇ ਉੱਥੋਂ ਮੋਬਾਈਲ ਲਿਆਂਦਾ ਉਹਨੂੰ ਐਪਰੋਪ੍ਰੀਏਟ ਸਜ਼ਾ ਦਿਵਾਉਣੀ ਇਹਨਾਂ ਦਾ ਫਰਜ਼ ਬਣਦਾ।
ਕਿਹਨਾਂ ਵੱਲੋਂ ਦਿੱਤੀ ਗਈ ਹੈ ਜੀ ਐਪਲੀਕੇਸ਼ਨ?
ਐਪਲੀਕੇਸ਼ਨ ਕਿਹਨਾਂ ਵੱਲੋਂ ਦਿੱਤੀ ਗਈ ਹੈ?
ਐਪਲੀਕੇਸ਼ਨ ਜਿਹੜੇ ਬੰਦਿਆਂ ਦੇ ਮੋਬਾਈਲ ਗੁੰਮੇ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ।
ਹਾਂਜੀ
ਉਹ ਕਮੇਲੀ ਦੇ ਔਰ ਸਾਰੇ ਨਾਲ ਨੇ।
ਉਹ ਬੰਦੇ ਨਾਲ ਆਏ ਨੇ ਜੀ?
ਡਾਕਟਰ ਲਖਵਿੰਦਰ ਸਿੰਘ ਜਿਹੜੇ ਆਪਣਾ ਬਲਾਕ ਸੰਮਤੀ ਦੀ ਇਲੈਕਸ਼ਨ 'ਚ ਖੜੇ ਨੇ, ਉਹ ਨਾਲ ਆਏ ਨੇ।
ਜੀ ਜੋਗੀ ਜੀ,
ਟੋਟਲ ਅਕਾਲੀ ਦਲ ਦੀ ਲੀਡਰਸ਼ਿਪ ਹੈ ਤੇ ਸਾਡੇ ਜੀ ਨਾਲ ਕੰਪਲੇਂਟੈਂਟ ਨਾਲ ਆਏ ਸੀਗੇ, ਉਹ ਬੈਠੇ ਨੇ, ਤੇ ਜਿਹੜੇ ਆਪਣਾ ਬਲਾਕ ਵਾਲੇ ਵੀ ਜਿਹਨੇ ਮੈਂਬਰ ਖੜੇ ਨੇ, ਹੋਰ ਵੀ ਸਾਰੇ।
ਕੰਪਲੇਂਟੈਂਟ ਨਾਲ ਹੈਗੇ ਆ ਜੀ?
ਦੇਖੋ, ਇਹ ਜਿਹੜੀ ਧੱਕਾਸ਼ਾਹੀ ਹੈ ਇਹ ਚੰਗੀ ਗੱਲ ਨਹੀਂ। ਲੋਕਾਂ ਨੂੰ ਇਹਨਾਂ ਦੇ ਸਾਰੇ ਹੀ ਜਿਹੜਾ ਵੀ ਕੋਈ ਨਜਾਇਜ਼ ਗੱਲ ਕਰਦਾ, ਨਜਾਇਜ਼ ਬੰਦਿਆਂ ਨਾਲ ਕੁੱਟਮਾਰ ਕਰਦਾ ਜਾਂ ਕੁਝ ਮੌਕੇ ਤੇ ਘੂਰਦਾ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ।
ਕਿਹੜੇ ਬੰਦਿਆਂ ਨੇ ਮੋਬਾਈਲ ਖੋਏ ਨੇ ਜੀ?
ਕੁਝ ਪਤਾ ਲੱਗਿਆ ਜੀ?
ਇਹ ਹੁਣ ਤਫਤੀਸ਼ ਕਰਨਗੇ ਜੀ, ਜਿਹੜਾ ਇਹੀ ਗੱਲ ਦੀ ਦਿੱਤੀ ਆ। ਹੁਣ ਰੌਲਾ ਤਾਂ ਇਹ ਪੈ ਰਿਹਾ ਵੀ ਆਪ ਨਾਲ ਲਿੰਕਡ ਬੰਦੇ ਨੇ। ਹੁਣ ਦੇਖੋ ਪ੍ਰਸ਼ਾਸਨ ਅੱਗੇ ਕਿੰਨਾ ਕੁ ਪੈਰ ਲਾਉਂਦਾ ਐਪਲੀਕੇਸ਼ਨ ਤੇ, ਦੇਖਦੇ ਆ ਕੀ ਕਿਹਨੇ ਕਰਿਆ ਜੀ।
ਜਿਹੜੇ ਬੰਦੇ ਆਪ ਦਾ ਨਾਂ ਲੈਂਦੇ ਨੇ ਜੀ ਪਾਰਟੀ ਦਾ, ਉਹ ਬੰਦੇ ਬਿਆਨ ਦੇ ਦੇਣਗੇ?
ਨਹੀਂ, ਅਜੇ ਬਿਆਨ ਨਹੀਂ ਦਿੱਤਾ ਜੀ। ਦੇਖੋ, ਸਰਕਾਰ ਦੇ ਉਲਟ ਅਗਲਾ ਡਰ ਜਾਂਦਾ, ਨਹੀਂ ਬੋਲ ਪਾਉਂਦੇ ਸਾਰੇ।
ਆਉਣ ਵਾਲੇ ਟਾਈਮ 'ਚ ਦੇਖੋ ਕੀ ਗੱਲ ਕਲੀਅਰ ਹੁੰਦੀ ਹੈ, ਕੀ ਨਹੀਂ, ਪਰ ਇਹੋ ਜਿਹੀ ਹਰਕਤ ਕਿਸੇ ਨੂੰ ਵੀ ਕਰਨੀ ਨਹੀਂ ਚਾਹੀਦੀ। ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਆ, ਆਪਣਾ ਜਿਹੜਾ ਪਿੰਡਾਂ ਦਾ ਭਾਈਚਾਰਾ ਹੈ, ਪ੍ਰੇਮ ਹੈ, ਉਹ ਬਣਾ ਕੇ ਰੱਖਣਾ ਚਾਹੀਦਾ। ਲੀਡਰਾਂ ਪਿੱਛੇ ਲੱਗ ਕੇ ਪਿੰਡਾਂ 'ਚ ਵੰਡੀਆਂ ਨਾ ਪਾਓ। ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ, ਪਿੰਡਾਂ ਦੇ ਵਿੱਚ ਇਕਜੁੱਟ ਰਹਿਣਾ ਚਾਹੀਦਾ।
ਓਕੇ ਜੀ।
ਚਲੋ।
ਹਾਂਜੀ ਸਰ, ਲਾਲਕਾ ਜੀ ਅੱਜ ਐਪਲੀਕੇਸ਼ਨ ਦੇ ਕੇ ਗਏ ਨੇ, ਤੁਹਾਡਾ ਕੀ ਕਹਿਣਾ ਜੀ?
ਕੱਲ੍ਹ ਨਾ ਜੀ ਕ- ਕਮੇਲੀ ਪਿੰਡ MLA ਸਾਹਿਬ ਦਾ ਉੱਥੇ ਸੀਗਾ ਪ੍ਰੋਗਰਾਮ ਰੱਖਿਆ ਹੋਇਆ ਰਿਗਾਰਡਿੰਗ ਆਪਣੀ ਪੰਚਾਇਤ ਸਮਿਤੀ ਦੀ ਇਲੈਕਸ਼ਨ, ਤੇ ਉੱਥੋਂ ਕੋਈ ਇਹਨਾਂ ਦਾ ਵੀ ਉਹ ਉੱਥੇ ਮਾੜੀ ਮੋਟੀ ਤਕਰਾਰਬਾਜ਼ੀ ਹੋ ਗਈ ਸੀਗੀ, ਤੇ ਉੱਥੇ ਕੁਝ ਉਹ ਤਕਰਾਰਬਾਜ਼ੀ ਦੌਰਾਨ ਦੋ ਮੁੰਡਿਆਂ ਦੇ ਫੋਨ ਸੀਗੇ, ਉਹ ਉੱਥੇ ਡਿੱਗ ਪਏ ਸੀਗੇ, ਤੇ ਉਹਦੇ ਰਿਗਾਰਡਿੰਗ ਉਹ ਐਪਲੀਕੇਸ਼ਨ ਦੇਣ ਦੇ ਕੇ।
ਕਿਹੜੀ ਪਾਰਟੀ ਦੇ ਖਿਲਾਫ ਦੇਣ ਆਏ ਸੀਗੇ? ਕਿਹੜੀ ਪਾਰਟੀ ਨਾਲ ਤਕਰਾਰ ਹੋਈ ਜੀ?
ਨਹੀਂ, ਇਹ ਪਿੰਡ ਦੇ ਬੰਦੇ ਹੀ ਸੀਗੇ ਜੀ। ਉੱਥੇ ਸਾਰੇ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਉੱਥੇ ਆਪਸ 'ਚ ਹੀ ਜਿਹੜੇ ਪਿੰਡ ਦੇ ਸੀਗੇ ਮੁੰਡੇ ਉੱਥੇ, ਉਹਨਾਂ ਦਾ ਆਪਸ 'ਚ ਤਕਰਾਰਬਾਜ਼ੀ ਹੋ ਗਈ ਸੀਗੀ ਕੋਈ ਕੁਐਸਚਨ ਨੂੰ ਲੈ ਕੇ।
ਹੂੰ।
ਉਹ ਹਜੇ ਤਫਤੀਸ਼ ਦਾ ਵਿਸ਼ਾ, ਉਹ ਅਸੀਂ ਚੈੱਕ ਕਰ ਰਹੇ ਹਾਂ, ਤੇ ਉਹ ਜਿਵੇਂ ਵੀ ਹੋਊਗੀ ਜਿਹੜੀ ਗੱਲ।
ਕਿਹੜੇ ਕਿਹੜੇ ਕੰਪਲੇਂਟੈਂਟ ਨੇ ਤੇ ਕੰਪਲੇਂਟੈਂਟ ਵੱਲੋਂ ਕੰਪਲੇਂਟ ਕੀ ਦਿੱਤੀ ਗਈ ਹੈ ਜੀ?
ਕੰਪਲੇਂਟ ਇੱਕ ਉੱਥੇ ਸਾਬਕਾ ਸਰਪੰਚ ਹੈ ਜੀ ਬਿੰਦਰ ਬਿੰਦਰ ਮੁੰਡਾ ਬਿੰਦੀ, ਉਹਦੇ ਵੱਲੋਂ ਸੀਗਾ। ਉਹਦਾ ਫੋਨ ਸੀਗਾ ਤੇ ਇੱਕ ਉਹਦਾ ਨਾਲ ਦਾ ਮੁੰਡਾ ਕਰਨ ਕਰਨ ਉਹਦਾ ਫੋਨ ਸੀਗਾ।
ਜੀ।
ਉਹ ਉੱਥੇ ਤਕਰਾਰਬਾਜ਼ੀ ਦੌਰਾਨ ਫੋਨ ਡਿੱਗ ਪਏ ਸੀਗੇ ਉਹਨਾਂ ਦੇ।
ਸਰ ਟੋ
ਨਹੀਂ, ਉਹਨਾਂ ਨੇ ਕੰਪਲੇਂਟ ਕੀ ਦਿੱਤੀ ਹੈ ਜੀ?
ਫੋਨ ਉਹਨਾਂ ਨੇ ਦਿੱਤਾ ਜੀ, ਸਾਡਾ ਫੋਨ ਉੱਥੇ ਡਿੱਗ ਪਿਆ, ਵੀ ਫੋਨ ਵਾਪਸ ਦਵਾਇਆ ਜਾਵੇ।
ਜੀ।
ਸਰ, ਟੋਟਲ ਕਿੰਨੇ ਮੋਬਾਈਲ ਨੇ, ਕਿਹੜੀ ਕੰਪਨੀ ਦੇ ਨੇ ਜੀ?
ਦੋ ਮੋਬਾਈਲ ਨੇ ਜੀ, ਇਹ ਐਪਲ ਕੰਪਨੀ ਦੇ ਨੇ।
ਤੇ ਜੀ ਭਰੋਸਾ ਦਵਾਇਆ ਹੈ, ਵਫਦ ਜਿਹੜਾ ਆਇਆ ਸੀਗਾ ਜੀ?
ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਜੀ, ਅਸੀਂ ਐਪਲ ਇੱਕ ਵਧੀਆ ਬ੍ਰਾਂਡ ਦਾ ਫੋਨ ਹੈ ਜੀ ਇਹਨਾਂ ਦਾ, ਛੇਤੀ ਲੋਕੇਟ ਹੋ ਜਾਂਦੇ ਨੇ ਇਹ। ਅਸੀਂ ਛੇਤੀ ਤੋਂ ਛੇਤੀ ਕਰਕੇ ਇਹਨਾਂ ਨੂੰ ਟਰੇਸ ਇਹਨਾਂ ਨੂੰ ਵਾਪਸ ਦਵਾ ਦਾਂਗੇ।
ਨਹੀਂ, ਹੁਣ ਤੱਕ ਕੋਈ ਮੁੱਢਲੀ ਜਾਂਚ ਸਾਹਮਣੇ ਨਹੀਂ ਆਈ ਵੀ ਕਿੱਥੇ ਨੇ ਫੋਨ?
ਨਹੀਂ, ਫਿਲਹਾਲ ਜੀ ਉਹ ਬੰਦ ਆ ਰਹੇ ਨੇ। ਅਸੀਂ ਸੀ ਡੀ ਆਰ ਵਗੈਰਾ ਪਵਾਈ ਇਹਨਾਂ ਦੀ ਤੇ ਐਪਲ ਦਾ ਇੱਕ ਉਹ ਹੁੰਦਾ ਇਹ 'ਚ ਫੰਕਸ਼ਨ, ਉਹ ਐਕਟੀਵੇਟ ਕੀਤਾ ਹੋਇਆ ਸੀ, ਤੇ ਜਿਵੇਂ ਹੀ ਉਹਨਾਂ 'ਚ ਕੋਈ ਮੂਵਮੈਂਟ ਹੁੰਦੀ ਆ ਤਾਂ ਆਪਾਂ ਨੂੰ ਪਤਾ ਲੱਗ ਜੂਗਾ ਤੇ ਫੋਨ ਮਿਲ ਜਾਣਗੇ।
ਜੀ। ਜੀ, ਹਾਂਜੀ।